ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ DOABE DI AWAZ, ਮੈਂ ਸੁਖਦੇਵ ਲਾਹੌਰੀਆ। ਹਲਕਾ ਇੰਚਾਰਜ ਜੀਤ ਲਾਲ ਭੱਟੀ ਨੇ ਆਦਮਪੁਰ ਵਿੱਚ ਸਕੂਲ ਆਫ ਐਮੀਨੈਂਸ ਦਾ ਉਦਘਾਟਨ ਕੀਤਾ। ਪੰਜਾਬ ਸਰਕਾਰ ਵੱਲੋਂ ਸਿੱਖਿਆ ਵਿੱਚ ਨਵੀਂ ਕ੍ਰਾਂਤੀ ਲਿਆਉਣ ਲਈ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਅਤੇ ਦਿੱਲੀ ਦੇ ਮੁੱਖ ਮੰਤਰੀ ਸ਼੍ਰੀ ਅਰਵਿੰਦ ਕੇਜਰੀਵਾਲ ਵੱਲੋਂ ਤੇਰਾਂ ਸਕੂਲ ਆਫ ਐਮੀਨੈਂਸ ਦੀ ਸ਼ੁਰੂਆਤ ਕੀਤੀ ਗਈ, ਜਿਸ ਤਹਿਤ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਆਦਮਪੁਰ, ਜਿਸ ਨੂੰ ਸਕੂਲ ਆਫ ਐਮੀਨੈਂਸ ਦਾ ਦਰਜਾ ਦਿੱਤਾ ਗਿਆ, ਉਸ ਦੇ ਉਦਘਾਟਨ ਸੰਬੰਧੀ ਸਮਾਰੋਹ ਸਕੂਲ ਪ੍ਰਿੰਸੀਪਲ ਸ਼੍ਰੀ ਰਾਮ ਆਸਰਾ ਸਟੇਟ ਅਵਾਰਡੀ ਦੀ ਦੇਖ ਰੇਖ ਹੇਠ ਕਰਵਾਇਆ ਗਿਆ, ਜਿਸ ਵਿੱਚ ਹਲਕਾ ਇੰਚਾਰਜ ਜੀਤ ਲਾਲ ਭੱਟੀ ਨੇ ਮੁੱਖ ਮਹਿਮਾਨ ਵਜੋਂ ਸ਼ਿਰਕਤ ਕੀਤੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਸਟੇਟ ਅਵਾਰਡੀ ਸ਼੍ਰੀ ਰ- ਸ਼੍ਰੀ ਸੁਨੀਲ ਕੁਮਾਰ ਭਾਰਦਵਾਜ ਜੀ, ਡਿਪਟੀ ਡਾਇਰੈਕਟਰ ਸਪੋਰਟਸ। ਇਹਨਾਂ ਦੇ ਨਾਲ ਹੀ ਹੋਣਗੇ ਸ਼੍ਰੀ ਬਰਕਤ ਰਾਮ ਜੀ, ਚੇਅਰਮੈਨ ਮਾਰਕੀਟ ਕਮੇਟੀ ਭੋਗਪੁਰ। ਮਾਨਯੋਗ ਜੀਤ ਲਾਲ ਭੱਟੀ ਜੀ ਮਾਨ ਮਾਨ ਪ੍ਰਾਪਤ ਕਰ ਇਹਨਾਂ ਦਾ ਸਨਮਾਨ ਜੀ ਰਾਜਵੰਸ਼।
ਜਿਹਦੀ ਮਿਸਾਲ ਅੱਜ ਆਪਾਂ ਇੱਥੇ ਬੈਠੇ ਹਾਂ, ਸਕੂਲ ਆਫ ਐਮੀਨੈਂਸ, ਜਿਹਦੇ ਵਿੱਚ ਸਾਰੀਆਂ ਸਹੂਲਤਾਂ ਸਰਕਾਰ ਨੇ ਬੱਚਿਆਂ ਨੂੰ ਦੇਣੀਆਂ ਆ। ਜਿਸ ਵੇਲੇ ਆਪਾਂ ਹੌਲੀ ਹੌਲੀ ਇਹਦੇ ਵਿੱਚ ਵਿਚਰਾਂਗੇ, ਫਿਰ ਸਾਨੂੰ ਪਤਾ ਲੱਗ ਜਾਣਾ ਕਿ ਇੱਥੇ ਸਹੂਲਤਾਂ ਕਿੰਨੀਆਂ ਸਾਨੂੰ ਮਿਲ ਰਹੀਆਂ ਆ, ਕਿਉਂਕਿ ਸਿਹਤ ਸੇਵਾਵਾਂ ਜਿਸ ਵੇਲੇ ਆਪਾਂ ਨਿਗਾਹ ਮਾਰਦੇ ਆ, ਕੱਲ੍ਹ ਹੀ ਅਸੀਂ ਜੋ ਮੁਹੱਲਾ ਕਲੀਨਿਕ ਸਾਡੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੀ ਨੇ ਉਦਘਾਟਨ ਕੀਤਾ ਜਲੰਧਰ ਦੇ ਵਿੱਚ, ਔਰ ਪੰਜਾਬ ਦੇ ਵਿੱਚ ਸਾਢੇ ਅੱਠ ਸੌ ਦੇ ਤਕਰੀਬਨ ਆਪਾਂ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਆ, ਜਿੱਥੇ ਫ੍ਰੀ
ਪੈਸਾ ਜਿਹੜਾ ਹੈ ਉਹ ਸਹੀ ਮਾਇਨਿਆਂ ਦੇ ਵਿੱਚ ਲਗਾਇਆ, ਸਹੀ ਪਾਸੇ ਲਗਾਇਆ, ਕਿਉਂਕਿ ਜਦੋਂ ਅਸੀਂ ਇਮਾਨਦਾਰੀ ਦੇ ਨਾਲ ਕੰਮ ਕਰਦੇ ਹਾਂ ਤਾਂ ਜਿਹੜੀ ਕੁਦਰਤ ਹੈ ਉਹ ਵੀ ਸਾਥ ਦਿੰਦੀ ਹੈ ਤੇ ਸਾਡਾ ਜਿਹੜਾ ਕਿਸਮਤ ਹੈ ਉਹ ਵੀ ਸਾਥ ਦਿੰਦੀ ਸਾਡਾ। ਤੇ ਇਸੇ ਤਰ੍ਹਾਂ ਹੀ ਉਹਨਾਂ ਨੇ ਇੱਕ ਇੱਕ ਪੈਸਾ ਜਿਹੜਾ ਹੈ ਉਹ ਸਕੂਲ ਦੇ ਉੱਤੇ ਲਗਾ ਕੇ ਇਸ ਸਕੂਲ ਨੂੰ ਜਿਹੜਾ ਸੈਲਫ ਸਮਾਰਟ ਬਣਾਇਆ, ਤੇ ਉਸ ਦਾ ਹੀ ਨਤੀਜਾ ਹੈ ਕਿ ਸਾਡਾ ਜਿਹੜਾ ਸਕੂਲ, ਜਿਹੜੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ ਐਮੀਨੈਂਸ ਸਕੂਲ ਜਿਹੜੇ ਹੈ ਉਹ ਬਣਾਏ ਗਏ। ਉਸ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਹੈ ਉਹ ਇਹਨਾਂ ਦਾ ਸਕੂਲ ਜਿਹੜਾ ਹੈ, ਆਦਮਪੁਰ ਸਕੂਲ ਜਿਹੜਾ ਹੈ, ਉਸ ਨੂੰ ਸਕੂਲ ਆਫ ਐਮੀਨੈਂਸ ਜਿਹੜਾ ਜਲੰਧਰ ਜ਼ਿਲ੍ਹੇ ਦੇ ਵਿੱਚ ਬਣਾਇਆ ਗਿਆ। ਬਹੁਤ ਹੀ ਮਾਣ ਵਾਲੀ ਗੱਲ ਹੈ। ਜਿਵੇਂ ਕਿ
ਉਹਨਾਂ ਤੇ ਵਿਸ਼ਵਾਸ ਰੱਖਦੇ ਹੋਏ ਇੱਥੇ ਹਾਜ਼ਰ ਹੋਣ ਲਈ ਮੈਂ ਬਹੁਤ ਬਹੁਤ ਧੰਨਵਾਦ ਵੀ ਦਿੰਦਾ ਅਤੇ ਸਾਰਿਆਂ ਨੂੰ ਵਧਾਈਆਂ ਵੀ ਦਿੰਦਾ।
ਮੈਂ ਸਾਰਿਆਂ ਨੂੰ ਇਹ ਦੱਸ ਦੇਣਾ ਚਾਹੁੰਦਾ ਕਿ ਜਿਹੜਾ School of Eminence means framework of knowledge, best framework of knowledge। ਸਰਕਾਰ ਨੇ ਬੜਾ ਇਹਦੇ ਉੱਤੇ ਸੋਚਿਆ ਹੈਗਾ। ਸਾਡੇ ਸਟੇਟ ਦੇ ਜਿੰਨੇ ਵੀ ਅਥਾਰਟੀਜ਼ ਨੇ, ਬੜੀਆਂ ਦਿਨ ਰਾਤ ਉਹਨਾਂ ਨੇ ਕੰਮ ਕੀਤਾ ਹੈਗਾ ਔਰ ਬੈਸਟ ਇਨਫਰਾਸਟ੍ਰਕਚਰ ਦੇ ਰਿਗਾਰਡਿੰਗ, ਬੈਸਟ ਉੱਥੇ ਬੱਚਿਆਂ ਨੂੰ ਨੌਲੇਜ, ਬੱਚਿਆਂ ਨੂੰ ਐਜੂਕੇਸ਼ਨ ਦੇਣ ਲਈ ਜਿੰਨੇ ਵੀ ਉਪਰਾਲੇ ਹੋ ਸਕਦੇ ਨੇ, ਉਹਨਾਂ ਬਾਰੇ ਬੜੀ ਉਹਨਾਂ ਨੇ ਪਹਿਲਾਂ ਸਟੱਡੀ ਕੀਤੀ ਹੈ। ਉਸ ਦੇ ਅਕੋਰਡਿੰਗ ਸਾਰਾ ਵਰਕ ਕਰਨ ਤੋਂ ਬਾਅਦ ਫਿਰ ਜੋ ਨਿਚੋੜ ਅਸੀਂ ਕਹੀਏ ਕਿ ਕੰਕਲੂਜਨ ਹੋ ਗਿਆ, ਉਹਦੇ ਤੇ ਵਰਕ ਕਰਕੇ ਇੰਪਲੀਮੈਂਟੇਸ਼ਨ ਫੇਜ਼ ਦੇ ਵਿੱਚ ਆਏ ਨੇ। ਔਰ ਉਹਨਾਂ ਦੇ ਨਾਲ ਨਾਲ ਹੀ ਬੈਸਟ ਹਿਊਮਨ ਰਿਸੋਰਸਿਸ, ਸਾਡੇ ਕੋਲੇ ਅਧਿਆਪਕ ਸਾਹਿਬਾਨ ਹੈਗੇ ਨੇ ਔਰ ਉਹਦੇ ਨਾਲ ਨਾਲ ਜਿਸ ਤਰ੍ਹਾਂ ਸਰ ਨੇ ਦੱਸਿਆ, ਬੈਸਟ ਸਪੋਰਟਸ ਫੈਸਿਲਿਟੀਜ਼, ਯਾਨੀ ਕਿਸੇ ਵੀ ਪੱਖੋਂ ਅਸੀਂ ਕਿਸੇ ਵੀ ਪ੍ਰਾਈਵੇਟ ਸਕੂਲ ਨਾਲੋਂ ਪਿੱਛੇ ਨਹੀਂ ਹੈਗੇ।
ਆ। ਸੋ ਮੈਂ ਲਗਾਤਾਰ ਪਿਛਲੇ ਤਿੰਨ ਦਿਨ ਤੋਂ ਇਸੇ ਸਕੂਲ ਦੇ ਵਿੱਚ ਹੀ ਪ੍ਰਿੰਸੀਪਲ ਰਾਮ ਆਸ਼ਰ ਜੀ ਨਾਲ ਬੈਠ ਕੇ ਅਸੀਂ ਅਹ, ਪੂਰਾ ਮੈਂ ਆਬਜ਼ਰਵ ਕੀਤਾ ਕਿ ਇੱਥੇ ਮੈਂ ਦੱਸਣਾ ਚਾਹਾਂਗਾ ਕਿ ਮੈਨੂੰ ਬਹੁਤ ਅੱਛਾ ਲੱਗਾ ਕਿ ਇਹਨਾਂ ਦੇ ਸਟਾਫ ਮੈਂਬਰ ਜਿਹੜੇ ਨੇ, ਉਹਨਾਂ ਨੇ ਬਹੁਤ ਹੀ ਮਿਹਨਤ ਕਰਕੇ ਤਿੰਨ ਦਿਨ ਦੇ ਵਿੱਚ, ਕਿਉਂਕਿ ਬੇਸਿਕਲੀ ਪਹਿਲਾਂ ਗਿਆਰਾਂ ਸਕੂਲ ਜਿਹੜੇ ਹੈ ਉਹ ਇਨੋਗਰੇਟ ਕੀਤੇ ਜਾ ਰਹੇ ਸੀ ਤੇ ਇਸ ਸਕੂਲ ਨੂੰ ਕੁਝ ਦਿਨਾਂ ਬਾਅਦ ਇਨੋਗਰੇਟ ਕਰਨਾ ਸੀ, ਲੇਕਿਨ ਅਚਾਨਕ ਹੀ ਸਾਨੂੰ ਆਰਡਰ ਹੋਏ ਕਿ ਨਹੀਂ, ਇਹਨਾਂ ਇਸ ਸਕੂਲ ਨੂੰ ਵੀ ਹੁਣ ਸ਼ਾਮਲ ਕਰ ਲਿਆ ਗਿਆ ਹੈ। ਤਿੰਨ ਦਿਨ ਦੇ ਵਿੱਚ ਹੀ ਪੂਰੀ ਦੀ ਪੂਰੀ ਤਿਆਰੀ ਇਹਨਾਂ ਨੇ ਜਿਹੜਾ ਹੈ ਉਹ ਗੇਟ ਤੋਂ ਲੈ ਕੇ ਜਿੰਨੀ ਵੀ ਅੰਦਰ ਸੀ, ਸਾਰੀ ਤਿਆਰੀ ਜਿਹੜੀ ਸੀ ਹੈ। ਉਹਨਾਂ ਦੇ ਸਟਾਫ ਜਿਹੜਾ ਹੈ, ਮੈਂ ਦੇਖ ਰਿਹਾ ਸੀ ਕੱਲ ਵੀ ਜਿਸ ਤਰ੍ਹਾਂ ਅਸੀਂ ਸਾਢੇ ਸੱਤ, ਪੌਣੇ ਅੱਠ ਵਜੇ ਗਏ ਆ, ਬਾਰਿਸ਼ ਹੋ ਰਹੀ ਸੀ, ਉਹਦੇ ਬਾਵਜੂਦ ਵੀ ਪੂਰਾ ਸਟਾਫ ਜਿਹੜਾ ਹੈ ਉਹ ਮਿਹਨਤ ਨਾਲ ਕੰਮ ਕਰ ਰਿਹਾ ਸੀ। ਤੋ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ, ਕਿਉਂਕਿ ਜਦੋਂ ਵੀ ਕੋਈ ਸਕੂਲ ਤਰੱਕੀ ਕਰਦਾ ਤੇ ਉਹਦੇ ਵਿੱਚ ਹਮੇਸ਼ਾ ਹੀ ਇੱਕ ਜਿਹੜੀ ਟੀਮ ਵਰਕ ਹੁੰਦਾ, ਉਹ ਮੈਨੂੰ ਟੀਮ ਵਰਕ ਇੱਥੇ ਨਜ਼ਰ ਆਇਆ।
ਸਰਕਾਰ ਦੇ ਵੱਲੋਂ ਜੋ ਪਹਿਲ ਕੀਤੀ ਗਈ ਹੈ, ਉਣੰਜਾ ਲੱਖ ਬਾਨਵੇਂ ਹਜ਼ਾਰ ਰੁਪਏ ਜਿਹੜਾ ਸੀ ਉਹ ਪਹਿਲੇ ਫੇਜ਼ ਦੇ ਵਿੱਚ ਮਨਜ਼ੂਰ ਹੋਇਆ ਸੀ। ਪੀਡਬਲਯੂਡੀ ਨੂੰ ਕੰਮ ਸਕੂਲ ਦਾ ਸੌਂਪਿਆ ਗਿਆ, ਜਿਸ ਦੇ ਵਿੱਚ ਪੀਡਬਲਯੂਡੀ ਜਿਹੜੀ ਏਜੰਸੀ ਸੀ, ਉਸ ਦੇ ਵੱਲੋਂ ਸਕੂਲ ਦੇ ਵਿੱਚ ਬਹੁਤ ਸਾਰੇ ਕੰਮ ਕਰਵਾਏ ਗਏ, ਕਲਰ ਕੋਡਿੰਗ ਕਰਵਾਈ ਗਈ, ਫਲੋਰਿੰਗ ਕਰਵਾਈ ਗਈ, ਛੱਤਾਂ ਦੀ ਰਿਪੇਅਰ ਕਰਵਾਈ ਗਈ ਰਿਪੇਅਰ ਕਰਵਾਈ ਗਈ, ਬਾਥਰੂਮ ਬਾਥਰੂਮਾਂ ਨੂੰ ਰੈਨੋਵੇਟ ਕੀਤਾ ਗਿਆ।
ਕਿਉਂਕਿ ਪਹਿਲੀ ਲਿਸਟ ਵਿੱਚ ਸਕੂਲ ਦਾ ਨਾਮ ਇਨੌਗਰੇਸ਼ਨ ਦੇ ਲਈ ਸੀ, ਪਰ ਕੁਝ ਕਾਰਨਾਂ ਕਰਕੇ ਉਹਨਾਂ ਨੇ ਆਦਮਪੁਰ ਸੀਨੀਅਰ ਸੈਕੰਡਰੀ ਸਕੂਲ ਨੂੰ ਲਿਸਟ ਦੇ ਵਿੱਚੋਂ ਸਕਿਪ ਕਰ ਦਿੱਤਾ, ਜਿਸ ਕਰਕੇ ਅਸੀਂ ਬਹੁਤ ਜ਼ਿਆਦਾ ਸੁਸਤ ਪੈ ਗਏ। ਪਰ ਅੱਜ ਤੋਂ ਤਿੰਨ ਦਿਨ ਪਹਿਲਾਂ ਸਾਡੇ ਡਿਪਟੀ ਡਾਇਰੈਕਟਰ ਸਾਹਿਬ ਨੇ ਜਦੋਂ ਦੱਸਿਆ ਕਿ ਸਕੂਲ ਦਾ ਉਦਘਾਟਨ ਹੋਣ ਵਾਸਤੇ ਜਾ ਰਿਹਾ, ਤਾਂ ਇੱਕ ਬਹੁਤ ਹੀ ਵੱਡਾ ਟਾਸਕ, ਇੱਕ ਬਹੁਤ ਹੀ ਜ਼ਿਆਦਾ ਮਾਈਂਡ ਉੱਤੇ ਪ੍ਰੈਸ਼ਰ ਸੀ ਕਿ ਇਸ ਨੂੰ ਕਿੱਦਾਂ ਅਸੀਂ ਨੇਪਰੇ ਚਾੜਾਂਗੇ। ਸੋ ਮੈਂ ਆਪਣੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ। ਮੇਰੇ ਪਾਸ ਸ਼ਬਦ ਨਹੀਂ ਹੈ ਕਿ ਮੈਂ ਉਹਨਾਂ ਦਾ ਸ਼ੁਕਰਗੁਜ਼ਾਰ, ਉਹਨਾਂ ਦਾ ਧੰਨਵਾਦ ਕਰ ਸਕਾਂ।